ਕੀ ਕਰਨੀ ਮਮਤਾ?
Nail polish.
ਅੱਛਾ।
ਪਤਾ ਹੈ, ਦੋ ਦਿਨਾਂ ਤੋਂ ਬਾਅਦ ਅੱਜ ਥੋੜ੍ਹਾ ਜਿਹਾ ਠੀਕ ਹੋ ਕੇ ਵਧੀਆ ਜਿਹਾ ਮਹਿਸੂਸ ਹੋ ਰਿਹਾ। ਨਹੀਂ ਤਾਂ
ਹਾਂ, ਅੱਜ ਠੀਕ ਜੀ ਲੱਗਦੀ ਆ ਮਾੜੀ ਜੀ ਨਾ।
ਨਹੀਂ ਤਾਂ ਤਬੀਅਤ ਇੰਨੀ ਜ਼ਿਆਦਾ, ਮਤਲਬ ਦੋ ਦਿਨਾਂ ਦਾ ਤਾਂ ਬੜਾ ਬੁਰਾ ਹਾਲ। ਅਤੇ ਜਦੋਂ ਤਬੀਅਤ ਖਰਾਬ ਹੋ ਜਾਂਦੀ ਹੈ, ਉਦੋਂ ਤਾਂ ਮਤਲਬ ਜਮੀ ਐਂ ਹੋ ਜਾਂਦਾ ਵੀ ਬਸ ਲਾਸਟ ਟਾਈਮ ਵੀ ਚੱਲਦਾ। ਅਤੇ ਹੁਣ ਅੱਜ ਥੋੜ੍ਹਾ ਜਿਹਾ ਠੀਕ ਹੋ ਰਿਹਾ। ਮੈਨੂੰ ਨਾ ਇੱਕ ਇੱਕ ਚੀਜ਼ ਹੋਰ ਨਹੀਂ ਵੀ ਮਤਲਬ ਐ ਸਮਝ ਆ ਰਹੀ ਵੀ ਡੇਲੀ ਦੀ ਡੇਲੀ ਹੈ ਨਾ ਮੈਂ ਇਹ ਜਿਹਾ ਕੀ ਅਪਲੋਡ ਕਰਾਂ ਵੀ ਮਤਲਬ ਮੈਨੂੰ ਨਾ ਦੱਸਿਓ, ਮੇਰੇ ਤੋਂ ਮਤਲਬ ਹੋ ਨਹੀਂ ਪਾ ਰਿਹਾ ਵੀ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆ ਰਹੀ ਕਿਉਂਕਿ ਕਦੇ ਮੈਨੇ ਇਹ ਕੰਮ ਕੀਤਾ ਨਹੀਂ ਹੈਗਾ। ਅਤੇ ਮਤਲਬ ਆਪਣੇ ਆਪਣੇ ਸੁਝਾਅ ਦਿਆ ਕਰੋ ਮੈਨੂੰ ਥੋੜ੍ਹਾ ਜਿਹਾ ਵੀ, ਮਤਲਬ ਦੱਸਿਆ ਕਰੋ ਵੀ ਕੀ ਕਰ ਸਕਦੀ ਹਾਂ, ਵੀ ਆਹ ਚੀਜ਼ ਨਵੀਂ, ਆਹ ਚੀਜ਼ ਬੈਸਟ ਹੈ। ਜਿਵੇਂ ਹੁਣ ਸਟਾਰਟਿੰਗ 'ਤੇ ਵੀ ਬੋਲਦੇ ਨੇ ਵੀ ਹੈ ਨਾ, welcome back to my YouTube channel. ਅਤੇ ਉੱਪਰ ਦੀ ਮੈਨੂੰ ਇਹ ਵੀ ਦੱਸਿਓ ਵੀ ਮਤਲਬ ਇਸ 'ਤੇ ਆਪਾਂ ਜਿਹੜਾ ਕੁਛ ਵੀ ਕਰਦੇ ਹਾਂ, ਡੇਲੀ ਤੇ ਡੇਲੀ ਆਪਾਂ ਨੂੰ ਕੋਈ ਕੋਈ ਵੀਡੀਓ ਅਪਲੋਡ ਕਰਨੀ ਚਾਹੀਦੀ ਹੈ ਜਾਂ ਤਾਂ ਇੱਕ ਦਿਨ ਛੱਡ ਕੇ। ਉਂਝ ਤਾਂ ਮੈਂ ਨਾ ਪਹਿਲਾਂ ਜੀ ਡੇਲੀ ਦੀ ਡੇਲੀ ਕਰਨ ਲੱਗ ਗਈ ਸੀ, ਫਿਰ ਵਿੱਚ ਜਿਹਦੀ ਮੇਰੀ ਤਬੀਅਤ ਖਰਾਬ ਹੋ ਗਈ, ਫਿਰ ਜਦੋਂ ਮੇਰੀ ਤਬੀਅਤ ਖਰਾਬ ਹੋ ਗਈ ਫਿਰ ਇੱਕ ਦਿਨ ਛੱਡ ਕੇ ਕਰਨ ਲੱਗ ਗਈ। ਹੁਣ ਇੱਕ ਦੇ ਵੀ ਦੋ ਦਿਨ ਨਿਕਲ ਜਾਂਦੇ ਨੇ, ਤਬੀਅਤ ਨਹੀਂ ਸਹੀ ਹੋ ਰਹੀ ਗੀ, ਉਹੀ ਮਤਲਬ ਦਿੱਕਤ ਚੱਲਦੀ ਹੈ। ਰਾਤ ਨੂੰ ਨੀਂਦ ਨਹੀਂ ਆਉਂਦੀ, ਕੁਛ ਵੀ ਖਾ ਪੀ ਲਓ ਬਸ ਉਲਟੀਆਂ ਲੱਗੀਆਂ ਰਹਿੰਦੀਆਂ ਅਤੇ ਉਹ ਦਿੱਕਤ ਜ਼ਿਆਦਾ ਹੋ ਰਹੀ। ਉਲਟੀਆਂ ਕਰਕੇ ਕੁਛ ਖਾਣ ਦਾ ਵੀ ਨਹੀਂ ਮਨ ਹੁੰਦਾ ਗਾ ਵੀ ਕੋਈ ਚੀਜ਼ ਮੈਂ ਖਾਵਾਂ। ਅਤੇ ਐਵੇਂ ਜਿਹੇ ਦਾ ਕੁਛ ਚੱਲੀ ਜਾ ਰਿਹਾ ਹੈਗਾ ਜ਼ਿੰਦਗੀ 'ਚ, ਜਾਣੋ ਜ਼ਿੰਦਗੀ ਬਸ ਐਂ ਕਹਿ ਸਕਦੀ ਹਾਂ ਵੀ ਜਮੀ ਨਾਸ ਜਿਹੀ ਹੋ ਰਹੀ ਹੈ। ਸੋ ਜਿਹਨੂੰ ਵੀ ਕੁਛ ਥੋੜ੍ਹਾ ਬਹੁਤ ਵੀ ਆਈਡੀਆ ਹੈਗਾ ਹੈਗਾ ਦੱਸਿਓ ਆਪਣਾ। ਅਤੇ ਬਾਕੀ ਯੂਟਿਊਬ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤਾਂ ਜੋ ਕੋਈ ਵੀ ਮੰਥਲੀ ਇਨਕਮ ਦਾ ਕੋਈ ਸੋਰਸ ਬਣੇ ਅਤੇ ਜਿਹੜਾ ਟਰੀਟਮੈਂਟ ਹੈ ਉਹ ਸਟਾਰਟ ਹੋ ਜਾਵੇ। ਅਤੇ ਬਾਕੀ ਡਾਕਟਰ ਦੇ ਨਾਲ ਵੀ ਦੇਖਦੇ ਹਾਂ, ਕਰਦੇ ਹਾਂ ਗੱਲ, ਬਹੁਤ ਜਲਦੀ ਟਰੀਟਮੈਂਟ ਸਟਾਰਟ ਕਰਾਉਂਗੀ ਕਿਉਂਕਿ ਹੁਣ ਤਬੀਅਤ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ। ਪਹਿਲਾਂ ਮਤਲਬ ਬਹੁਤ ਜ਼ਿਆਦਾ ਸਹੀ ਸੀ, ਬਹੁਤ ਸਹੀ ਮੈਂ ਕਹਿ ਸਕਦੀ ਹੈਗੀ ਵੀ ਪਹਿਲਾਂ ਹੰਡਰਡ 'ਚੋਂ ਏਟੀ ਪਰਸੈਂਟ ਸਹੀ ਸੀਗੀ, ਬਟ ਹੁਣ ਹੰਡਰਡ 'ਚੋਂ ਏਟੀ ਪਰਸੈਂਟ ਤਾਂ ਮੈਂ ਖਰਾਬ ਕਹਿ ਸਕਦੀ ਹਾਂ ਅਤੇ ਟਵੰਟੀ ਪਰਸੈਂਟ ਹੀ ਹੋ ਸਕਦਾ ਵੀ ਠੀਕ ਹੈ ਥੋੜ੍ਹੀ ਬਹੁਤਾ। ਅਤੇ ਹੁਣ ਤਾਂ ਕੁਛ ਪੈਣ ਦਾ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਪੈਣ ਵੇਲੇ ਕਦੋਂ ਤਬੀਅਤ ਖਰਾਬ ਹੋ ਜਾਏ, ਕੁਛ ਖਾਣ ਪੀਣ 'ਤੇ ਤਬੀਅਤ ਖਰਾਬ ਹੋ ਜਾਂਦੀ ਹੈ, ਕੁਛ ਵੀ ਨਹੀਂ ਪਤਾ ਲੱਗਦਾ। ਅਤੇ ਬਹੁਤ ਜ਼ਿਆਦਾ ਦੁਆ ਕਰਿਆ ਕਰੋ ਵੀ ਸਹੀ ਹੋ ਜਾਵਾਂ, ਦੁਆਵਾਂ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਉਂਝ ਤਾਂ ਤੁਸੀਂ ਸਾਰੇ ਜਣੇ ਕਰਦੇ ਹੋ, ਪਰ ਫਿਰ ਵੀ ਭੈਣ ਭਾਈਆਂ ਨੂੰ ਰਿਕੁਐਸਟ ਹੈਗੀ ਵੀ ਦੁਆ ਕਰਿਆ ਕਰੋ ਮੇਰੇ ਲਈ। ਵਾਹਿਗੁਰੂ ਬਾਕੀ ਭਲੋ ਭਲੀ ਕਰੇ। ਅਤੇ ਹੁਣ ਮੈਂ ਲਾ ਲਾਂ ਨੇਲ ਪੇਂਟ, ਅਤੇ ਇਹ ਵੀ ਜ਼ਰੂਰ ਦੱਸਿਓ ਵੀ ਮੈਂ ਅੱਜ ਕਿਵੇਂ ਦੀ ਲੱਗ ਰਹੀ ਹਾਂ। ਅਤੇ ਜਦੋਂ ਤੁਸੀਂ ਮੈਨੂੰ ਕੰਪਲੀਮੈਂਟ ਵੀ ਦਿੰਦੇ ਹੋ, ਉਹ ਚੀਜ਼ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਕਿਤੇ ਨਾ ਕਿਤੇ ਜਦੋਂ ਮੈਂ ਨਾ ਬਿਮਾਰ ਹੁੰਦੀ ਹਾਂ, ਮੇਰੀ ਤਬੀਅਤ ਖਰਾਬ ਹੁੰਦੀ ਹੈ ਅਤੇ ਉੱਪਰ ਦੀ ਮੈਂ ਕੋਈ ਇਸ ਤਰ੍ਹਾਂ ਦਾ ਕੋਈ ਕੰਪਲੀਮੈਂਟ ਦੇਖਦੀ ਹੈਗੀ ਤਾਂ ਮੈਨੂੰ ਮਤਲਬ ਖੁਸ਼ੀ ਦੇ ਜਾਂਦਾ ਵੀ ਮਤਲਬ ਕਿਸ ਟਾਈਮ ਇਹ ਹੁੰਦਾ ਵੀ ਮੈਂ ਰੋ ਰਹੀ ਹੁੰਦੀ ਹੈਗੀ, ਦੁਖੀ ਹੁੰਦੀ ਹਾਂ, ਉਸ ਟਾਈਮ ਵੀ ਮੈਂ ਉਹ ਇੱਕ ਛੋਟਾ ਜਿਹਾ ਕਮੈਂਟ ਦੇਖ ਕੇ ਖੁਸ਼ ਹੋ ਜਾਂਦੀ ਹਾਂ। ਮਤਲਬ ਖੁਸ਼ੀਆਂ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ 'ਚ ਨੇ, ਉਂਝ ਦੁੱਖ ਬਹੁਤ ਹੈ ਜ਼ਿੰਦਗੀ 'ਚ, ਅਤੇ ਬਸ ਉਹ ਛੋਟੀਆਂ ਛੋਟੀਆਂ ਚੀਜ਼ਾਂ ਤੁਹਾਡੇ ਹੱਥ 'ਚ ਹੀ ਨੇ, ਤੁਸੀਂ ਸਮਝ ਹੀ ਸਕਦੇ ਹੋ ਵੀ ਮੈਂ ਕੀ ਕਹਿ ਰਹੀ ਹਾਂ। ਸੋ ਸਾਰੇ ਜਣੇ ਦੁਆ ਵੀ ਕਰਿਆ ਕਰੋ ਅਤੇ ਕੰਪਲੀਮੈਂਟ ਆਪਣੇ ਪਿਆਰੇ ਪਿਆਰੇ ਜ਼ਰੂਰ ਤੋਂ ਦਿਆ ਕਰੋ। ਤੁਹਾਡੀ ਬੋਲੀ ਹਰ ਇੱਕ ਚੀਜ਼ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਦੇ ਕੇ ਜਾਂਦੀ ਹੈ ਅਤੇ ਮੇਰੇ ਦਿਲ ਦੇ ਬਹੁਤ ਨੇੜੇ ਤੋਂ ਮੈਨੂੰ ਸਮਝ ਆਉਂਦੀ ਹੈਗੀ ਅਤੇ ਮੈਨੂੰ ਐਂ ਲੱਗਦਾ ਵੀ ਮੇਰੇ ਆਪਦੇ ਵੀ ਬਹੁਤ ਲੋਕ ਨੇ ਜਿੱਥੇ ਹੁਣ ਮੈਨੂੰ ਨਾ ਕਈ ਵਾਰ ਐਵੇਂ ਹੋ ਜਾਂਦਾ ਹੈਗਾ ਵੀ ਮਤਲਬ ਕੁਛ ਨਹੀਂ ਹੈਗੀ ਜ਼ਿੰਦਗੀ ਵੀ ਬੇਕਾਰ ਹੈ ਵੀ ਮਤਲਬ ਹੈ ਨਾ ਵੀ ਕੁਛ ਹੋ ਹੀ ਜਾਵੇ ਇਸ ਤਰ੍ਹਾਂ। ਅਤੇ ਪਰ ਜਿੱਥੇ ਮੈਂ ਦੇਖਦੀ ਹਾਂ ਵੀ ਹਾਂ ਵੀ ਤੁਸੀਂ ਮੈਨੂੰ ਐਂ ਸਮਝਦੇ ਹੋ ਵੀ ਮੇਰੇ ਤੋਂ ਮੋਟੀਵੇਟ ਹੋ ਰਹੇ ਹੋ, ਜਾਂ ਤਾਂ ਫਿਰ ਮੇਰੇ ਲਈ ਦੁਆ ਕਰ ਰਹੇ ਹੋ, ਜਾਂ ਫਿਰ ਮੈਨੂੰ ਇੰਨਾ ਪਿਆਰ ਦੇ ਰਹੇ ਹੋ, ਫਿਰ ਉੱਥੇ ਨਾ ਮੈਨੂੰ ਇੱਕ ਸਹਾਰਾ ਜਿਹਾ ਮਿਲਦਾ ਹੈਗਾ। ਮਤਲਬ ਮੈਨੂੰ ਨਾ ਇਹ ਚੀਜ਼ ਬਹੁਤ ਲੱਗਣ ਲੱਗ ਜਾਂਦੀ ਹੈ ਵੀ ਬਹੁਤ ਜ਼ਿਆਦਾ ਵੀ ਮੇਰੀ ਇਕੱਲੀ ਪੰਜ ਜਣਿਆਂ ਦੀ ਫੈਮਿਲੀ ਨਹੀਂ ਹੈਗੀ ਵੀ ਮੈਂ ਉਹ ਫੈਮਿਲੀ ਲਈ ਉਹ ਠੀਕ ਹੋਣਾ, ਬਲਕਿ ਮੈਨੂੰ ਇਹ ਲੱਗਣ ਲੱਗ ਜਾਂਦਾ ਵੀ ਹੋਰ ਵੀ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਜਿਹੜੇ ਪਿਆਰ ਦਿੰਦੇ ਨੇ, ਜਿਹੜੇ ਦੁਆਵਾਂ ਕਰਦੇ ਨੇ, ਉਹਨਾਂ ਸਭ ਦੇ ਲਈ ਮੈਂ ਠੀਕ ਹੋਣਾ ਅਤੇ ਖੁਸ਼ ਰਹਿਣਾ ਹੈਗਾ। ਸੋ ਬਸ ਤੁਹਾਡਾ ਜਿਹੜਾ ਪਿਆਰ ਹੈ, ਸਪੋਰਟ ਹੈ, ਉਹ ਕਿਤੇ ਨਾ ਕਿਤੇ ਤਾਕਤ ਬਣਿਆ ਹੋਇਆ ਮੇਰੀ, ਜਿਹੜੇ ਸਾਹ ਚੱਲ ਰਹੇ ਨੇ। ਸੋ ਐਵੇਂ ਆਪਣਾ ਪਿਆਰ ਬਣਾ ਕੇ ਰੱਖੋ ਅਤੇ ਦੱਸਿਓ ਮੈਨੂੰ ਜ਼ਰੂਰ ਵੀ ਵੀਡੀਓ ਦੇ ਵਿੱਚ ਮੈਨੂੰ ਕੀ ਚੇਂਜ ਕਰਨੇ ਚਾਹੀਦੇ ਨੇ, ਕੀ ਕਰਨਾ ਚਾਹੀਦਾ ਮੈਨੂੰ, ਇਸ ਤਰ੍ਹਾਂ ਦਾ ਡੇਲੀ ਡੇਲੀ ਵੀਡੀਓ ਅਪਲੋਡ ਕਰਨੀ ਚਾਹੀਦੀ ਹੈ ਜਾਂ ਤਾਂ ਫਿਰ ਇੱਕ ਦਿਨ ਛੱਡ ਕੇ, ਠੀਕ ਹੈ, ਦੱਸਿਓ ਮੈਨੂੰ ਜ਼ਰੂਰ ਤੋਂ। ਅਤੇ ਬਾਕੀ ਆਪਣਾ ਪਿਆਰ ਬਣਾ ਕੇ ਰੱਖਿਓ ਅਤੇ ਚੈਨਲ ਨੂੰ ਜ਼ਰੂਰ ਤੋਂ ਸਬਸਕ੍ਰਾਈਬ ਕਰੋ ਅਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕੋਨ ਨੂੰ ਪ੍ਰੈਸ ਕਰੋ ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। Thank you.